ਇਹ ਆਪਣੀ ਗੁੰਡਾ ਸਿੰਮੀ।
ਕੀ ਨਾਮ ਤੁਹਾਡਾ? ਹਾਂਜੀ, ਕੀ ਹੋਇਆ ਰਾਤ?
ਰਾਤ ਉਹੀ ਮੰਜਾ ਡਾਇਆ ਸੀ, ਅਸੀਂ ਬੈਠੇ ਹਾਂ ਬਾਹਰ ਤੇ ਗੰਦੀਆਂ ਗਾਲਾਂ ਕੱਢਣ ਡੈ ਪਏ ਸ਼ਰਾਬਾਂ ਪੀ ਕੇ।
ਹੂੰ। ਹੂੰ। ਅੱਛਾ, ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਫਿਰ ਇਹ ਕਹਿਣ ਲੱਗ ਪਏ ਵੀ ਅਸੀਂ ਸਵੇਰੇ ਗੱਲ ਕਰਨੀ ਸੋਫੀ ਵਿੱਚ, ਅਸੀਂ ਤੁਹਾਡੇ ਨਾਲ ਹੁਣ ਨਹੀਂ ਗੱਲ ਕਰਨੀ, ਤੁਸੀਂ ਪੀਤੀ ਖਾਧੀ ਆ।
ਹਾਂ।
ਇਹ ਸਗੋਂ ਹੀ ਉੱਚੀ ਉੱਚੀ ਹੋਰ ਸਾਨੂੰ ਗਾਲਾਂ ਜ਼ਿਆਦੀਆਂ ਕੱਢਣ ਡੈ ਪਏ ਆ।
ਹੂੰ।
ਤੇ ਇਹਨਾਂ ਨੇ ਆਪ ਹੀ ਲੜਾਈ ਸਾਡੇ ਨਾਲ ਜਾਣ ਕੇ ਕੀਤੀ ਆ, ਲੜਾਈ ਜ਼ਿਆਦਾ ਵਧਾਈ ਆ।
ਤੇ ਕਿੰਨੇ ਮੁੰਡੇ ਆਏ ਇੱਥੇ?
ਮੁੰਡੇ ਆਏ 15-20।
ਅੱਛਾ ਜੀ।
ਹਾਂਜੀ, ਮੁੰਡੇ। ਤੇ ਉਸ ਤੋਂ ਬਾਅਦ ਅਸੀਂ, ਮੇਰਾ ਘਰ ਵਾਲਾ, ਅਸੀਂ ਇੱਥੋਂ ਉੱਠ ਕੇ ਗਏ ਥੱਲੇ, ਇਹਨਾਂ ਨਾਲ ਲੜਦੇ ਪਏ ਤੇ ਅਸੀਂ ਦੋਨੇ ਜੀ ਉੱਠ ਕੇ ਗਏ ਕਿ ਚਲੋ ਜੇ ਸਾਡੇ ਨਾਲ ਗੱਲ ਕਰ ਲਓ, ਆਪਾਂ ਸਵੇਰੇ ਗੱਲ ਕਰ ਲਾਂਗੇ, ਪੀਤੀ ਖਾਧੀ ਤੁਸੀਂ ਤੇ ਆਪਾਂ ਸਵੇਰੇ ਗੱਲ ਕਰਾਂਗੇ।
ਤੇ ਉਸ ਤੋਂ ਬਾਅਦ ਕੀ ਕੀਤਾ ਗਿਆ ਉਹਨਾਂ ਵੱਲੋਂ? ਹੂੰ।
ਤੇ ਅੱਗੋਂ ਉਹ ਸਾਰੇ ਹੀ ਜਣੇ ਨਾ ਇਹਨਾਂ ਦੇ ਗਲ ਪੈ ਗਏ ਆ।
ਕਿੰਨੀਆਂ ਇੱਟਾਂ ਚਲਾਈਆਂ ਗਈਆਂ ਉਹਨਾਂ ਵੱਲੋਂ ਰਾਤ ਨੂੰ?
ਇੱਟਾਂ ਲੈ 12 ਵਜੇ ਤੋਂ ਲੈ ਕੇ 3 ਵਜੇ ਤੱਕ ਇੱਟ ਚੱਲੀ ਆ ਤੇ ਸਾਡੇ ਬੱਚਿਆਂ ਦੇ ਇੱਥੇ ਹੀ ਲੰਮੇ ਪਏ ਸੀ ਮੰਜੇ ਡਾਹ ਕੇ ਤੇ ਸਾਡੇ ਬੱਚੇ ਮਸਾਂ ਹੀ ਬਚੇ ਆ ਛੋਟੇ ਛੋਟੇ।
ਹੂੰ। ਹੂੰ। ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ?
ਹਾਂਜੀ, ਦੇਖੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਰਾਤੀ ਪੁਲਿਸ ਆ ਗਈ ਆ, ਚੈਕਿੰਗ ਕਰ ਗਈ ਆ, ਸਵੇਰੇ ਵੀ ਆਈ ਆ ਤੇ ਇਹਨੂੰ ਲੈ ਗਏ ਆ ਫੜ ਕੇ।
ਹੂੰ।
ਮੁੰਡਾ ਉਹਨਾਂ ਨੇ ਲੁਕਾਤਾ ਸੀ ਤੇ ਦੂਜਾ ਮੁੰਡਾ ਭਗੌੜਾ ਕਰਤਾ ਵਾ, ਜਿਹਨੇ ਮੁੰਡੇ ਬੁਲਾਏ ਸੀ ਉਹਨੂੰ ਭਜਾ ਦਿੱਤਾ ਵਾ ਘਰੋਂ।
ਅੱਛਾ। ਹੂੰ। ਅੱਛਾ ਜੀ।
ਤੇ
ਤਾਂ ਤੁਹਾਡੇ ਵੱਲੋਂ ਨਾਮ ਦੱਸੇ ਗਏ ਪੁਲਿਸ ਨੂੰ ਕਿਹੜੇ ਕਿਹੜੇ ਨੌਜਵਾਨ ਇੱਥੇ ਪਹੁੰਚੇ ਨੇ?
ਹਾਂਜੀ, ਨਾਮ ਲਿਖਾਇਆ ਜੀ, ਜੱਜ ਲਿਖਾਇਆ ਜਿਹਦੇ ਆਪਣਾ ਸ਼ੇਖਰ ਉਹਦਾ ਮੁੰਡਾ ਤੇ ਵਿਜੇ ਲਿਖਾਇਆ ਵਾ।
ਹੂੰ। ਕੀ ਹਾਂ। ਹੂੰ।
ਤਿੰਨ ਮੁੰਡੇ ਲਿਖਾਏ ਮੈਂ ਨਾਂ ਇਹਨਾਂ ਦੇ।
ਬਾਕੀ ਅਣਪਛਾਤੇ।
ਹਾਂਜੀ, ਬਾਕੀ ਅਣਪਛਾਤੇ ਆ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਉੱਪਰ।
ਹਾਂਜੀ ਹਾਂਜੀ, ਹੋਣੀ ਚਾਹੀਦੀ ਹੈ ਜੀ ਕਾਰਵਾਈ।
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ ਤੁਹਾਡੇ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਸਾਡਾ।
ਹੂੰ।
ਸਾਡੀ ਟੈਂਕੀ ਟੁੱਟ ਗਈ ਆ, ਕੂਲਰ ਟੁੱਟ ਗਿਆ ਵਾ, ਦੋ ਟੈਂਕੀਆਂ ਟੁੱਟ ਗਈਆਂ ਸਾਡੀਆਂ, ਥੱਲੇ ਵਾਸ਼ ਬੇਸਿਨ ਟੁੱਟ ਗਿਆ ਵਾ।
ਹੂੰ। ਹੂੰ।
ਤੇ ਇਹਨਾਂ ਦੇ ਸਖਤ ਸਖਤ ਮਾਰੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਹਾਂਜੀ।
ਹਾਂ।
ਸਿਮਰਨ।
ਕਿੱਥੋਂ ਦੇ ਰਹਿਣ ਵਾਲੇ ਹੋ?
ਭੂਤਨਪੁਰੇ ਦੇ।
ਹਾਂਜੀ, ਕੀ ਹੋਇਆ ਦੇਰ ਰਾਤ ਇੱਥੇ?
ਏਦਾਂ ਵੀ ਭਾਜੀ ਬਾਹਰ ਬੈਠੇ ਸੀ ਮੰਜੇ ਤੇ, ਤੇ ਇਹ ਨਾ ਆਇਆ ਬਾਹਰੋਂ ਮੁੰਡਾ, ਪਹਿਲਾਂ ਕਵਾ ਕੇ ਲੰਘਿਆ, ਦੂਜੀ ਵਾਰ ਆਇਆ ਤੇ ਇਹਨੇ ਗਾਲ ਕੱਢ ਕੇ ਤੇ ਫੇਰ ਇਹਨੇ ਉਹਨੇ ਗਲੋਂ ਫੜ ਲਿਆ।
ਹੂੰ। ਹੂੰ। ਹੂੰ।
ਇਸੇ ਗੱਲ ਤੋਂ ਮੁੜ ਕੇ ਨਾ ਇਹ ਵੀ ਇਹਨਾਂ ਵੀ ਗਾੜੀਓਂ ਗਿਆ ਵੀ ਤੂੰ ਵਿਜੇ ਧਿਆਨ ਨਾਲ ਗੱਲ ਕਰ, ਤੈਨੂੰ ਮੈਂ ਕਿਹਾ ਕੀ ਆ।
ਹੂੰ। ਹੂੰ।
ਇਹ ਨੀ ਗੱਲ ਪੀਤੀ ਖਾਧੀ ਚੋਂ ਮੁੜ ਕੇ ਸਟਾਰਟ ਹੋ ਗਏ ਆ।
ਪੀਤੀ ਖਾਧੀ ਆ, ਸਵੇਰੇ ਆਪਾਂ ਗੱਲ ਕਰਾਂਗੇ, ਕਹਿੰਦੇ ਸਵੇਰੇ ਨਹੀਂ ਕਰਨੀ।
ਹੂੰ।
ਮੁੜ ਕੇ ਜੋ ਇੱਟ ਰੋੜਾ ਇਹਨਾਂ ਨੇ 12 ਵਜੇ ਤੋਂ ਲਾ ਕੇ ਇੱਟ 3 ਵਜੇ ਤੱਕ ਇੱਟ ਚਲਾਈ ਆ।
ਹੂੰ।
ਜਿੰਨਾ ਨਿਆਣਾ ਸਭ ਮੈਂ ਚੁੱਕ ਚੁੱਕ ਕੇ ਅੰਦਰ ਬਾਹਰ ਸੁੱਟੇ ਆ ਨਿਆਣੇ,
ਹਟੇ ਨਹੀਂ ਆ,
ਹੂੰ।
ਬੜੀ ਮੁਸ਼ਕਲ
ਜਨਾਨੀਆਂ ਵਿੱਚ
ਹੂੰ।
ਬੋਲੀ ਗਏ ਬੋਲੀ ਗਏ, ਗਾਲ ਮੰਦਾ ਵੀ ਕੀਤਾ ਵਾ।
ਹੂੰ।
ਇੱਕ ਕੁੜੀ ਦੇ ਮੋਢੇ ਤੇ ਇੱਟ ਵੱਜੀ ਆ, ਇੱਕ ਲੱਤ ਤੇ ਵੱਜੀ ਆ।
ਹੂੰ।
ਤੇ ਇਹਨੇ ਮੁੰਡੇ ਦਾ ਬਾਕੀ ਨਿੱਕੇ ਦਾ, ਉਹਨਾਂ ਨਿੱਕੇ ਨੂੰ ਫੜ ਲਿਆ, ਨਿੱਕੇ ਨੂੰ ਬਾਹਰ ਉਹਨਾਂ ਢਾਹ ਲਿਆ ਵਾ।
ਹੂੰ।
ਕੱਲੇ ਨੂੰ ਵੇਖ ਕੇ ਉਹਦਾ ਸਿਰ ਮੂੰਹ ਪਾੜਿਆ ਉਹਨਾਂ ਕੋਲ, ਸਿਰ ਤੇ ਸੱਟ ਲਾਈ ਬੜੀ।
ਹੂੰ। ਤਾਂ ਪਹਿਲਾਂ ਕਿੰਨੇ ਮਾਮਲੇ ਦਰਜ ਨੇ ਉਹਨਾਂ ਦੇ ਉੱਪਰ?
ਹਾਂਜੀ।
ਹੈਗੇ 12 ਕੇਸ।
ਪਹਿਲਾਂ ਵੀ ਪਰਚੇ ਦਰਜ ਆ?
ਹਾਂਜੀ, ਪਹਿਲੇ ਵੀ ਹੈਗੇ ਆ।
ਹੂੰ। ਕਾਰਨ ਕੀ ਆ, ਕਿਉਂ ਇਹਨਾਂ ਗੁੰਡਾਗਰਦੀ ਕੀਤੀ ਜਾ ਰਹੀ ਨੌਜਵਾਨਾਂ ਵੱਲੋਂ?
ਇਹ ਤੋਂ ਮੰਜੇ ਤੋਂ ਵੀ ਮੰਜਾ ਕੋਈ ਡਾਉਂਦੇ ਗਲੀ ਦੇ ਵਿੱਚ।
ਅੱਛਾ ਜੀ। ਨਹੀਂ, ਤੁਹਾਡੇ ਨਾਲ ਤੇ ਮੰਜੇ ਤੋਂ ਲੜਾਈ ਹੋਈ, ਹੋਰ ਵੀ ਜਿਹੜੇ ਇਲਾਕਾ ਨਿਵਾਸੀਆਂ ਨਾਲ ਲੜਾਈ ਹੋਈ ਹੈ?
ਬਾਹਰ ਵੀ ਐਸੇ ਲੜਾਈਆਂ ਲੈਂਦੇ ਬੜੀਆਂ, ਹਾਂ ਬਹੁਤ ਲੜਾਈਆਂ ਲੈਂਦੇ ਉੱਧਰ।
ਉਹ ਬਾਹਰ ਭਾਜੀ ਤੁਹਾਨੂੰ ਪਤਾ ਕੋਈ ਮੁੰਡਿਆਂ ਦਾ ਕੇਸ ਵੀ, ਹਾਂ, ਮੁੰਡਿਆਂ ਮੁੰਡਿਆਂ ਦਾ ਕੋਈ ਇਹਨਾਂ ਨੇ ਮੁੰਡਾ ਮਾਰਿਆ ਕੋਈ ਬਾਹਰ, ਉਹਦਾ ਕੇਸ ਹੈ ਇਹਨਾਂ ਤੇ।
ਹੂੰ। ਹੂੰ। ਤਾਂ ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਸੀਗੀ ਇਸ ਮਾਮਲੇ ਵਿੱਚ?
ਸੁਣਵਾਈ ਨਹੀਂ ਸਾਡੀ ਹੋ ਰਹੀ।
ਹਾਂਜੀ ਸਰ, ਕੀ ਕਾਰਨ ਰਿਹਾ ਜੀ ਰਾਤੀ ਦੀ ਝਗੜਾ ਹੋਇਆ ਪੂਰਨਪੁਰ ਇਲਾਕੇ ਵਿੱਚ?
ਕਾਰਨ ਪਤਾ ਕਰ ਰਹੇ ਹਾਂ ਜੀ, ਅਜੇ ਤਾਂ ਕੋਈ ਨਹੀਂ ਪਤਾ ਲੱਗ ਰਿਹਾ ਗੱਲ ਦਾ, ਕਿਉਂਕਿ ਇੱਕ ਪਾਰਟੀ ਘਰੋਂ ਭੱਜ ਗਈ ਹੈ ਆਪਣੇ ਬੂਹੇ ਬਾਰੀਆਂ ਬੰਦ ਕਰਕੇ, ਲੇਕਿਨ ਦੋਨਾਂ ਧਿਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ, ਡਾਕਟਰ ਦਿੱਤਾ ਵਾ।
ਹੂੰ। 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 ਤੇ ਜੋ ਵੀ ਬਣਦੀ ਕਾਰਵਾਈ ਉਹ ਵੀ ਕੀਤੀ ਜਾਏਗੀ।
ਜ਼ਰੂਰ।
ਜੀ।